ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਲਹਮਦੁਲਿੱਲਾਹ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ ਨੰਬਰ 9 ਆਂ। ਪੰਜਾਬੀ ਵੀਰੋ, ਮੈਨੂੰ ਕਿਸੇ ਮੇਰੇ ਯਾਰ ਦੋਸਤ ਨੇ ਇੱਕ ਵੀਡੀਓ ਭੇਜੀ ਆ। ਉਹ ਵੀਡੀਓ ਸੁਣ ਕੇ ਮੇਰਾ ਤੇ ਮੈਨੂੰ ਹਾਸਾ ਵੀ ਆਇਆ ਆ ਤੇ ਦੁੱਖ ਵੀ ਹੋਇਆ ਆ। ਜਦੋਂ ਅਸੀਂ ਲੋਕਾਂ ਨੂੰ ਸਮਝਾਉਂਦੇ ਆ ਤੇ ਲੋਕ ਸਮਝਦੇ ਨਹੀਂ, ਫਿਰ ਵੀ ਪਖੰਡੀ ਬਾਬਿਆਂ ਦੇ ਜਾਂਦੇ ਆ, ਮੱਥੇ ਰਗੜਦੇ ਆ, ਆਪਣੀਆਂ ਧੀਆਂ ਨੂੰ ਲੈ ਕੇ ਜਾਂਦੇ ਆ ਤੇ ਫਿਰ ਜਦੋਂ ਬਾਬਾ ਫਿਰ ਪੂਰੀ ਕਿਰਪਾ ਕਰਦਾ ਤਾਂ ਫਿਰ ਰੋਂਦੇ ਆ, ਪਿੱਟਦੇ ਆ। ਆਹ ਇੱਕ ਕੁੜੀ ਆ, ਪਹਿਲਾਂ ਇਹਦੀ ਵੀਡੀਓ ਸੁਣ ਲਿਓ, ਬਾਅਦ ਚੋਂ ਮੈਂ ਜਿਹੜਾ ਅਗਲੀ ਗੱਲ ਕਰੂੰਗਾ।
ਇਹਨਾਂ ਦੀਆਂ ਇੱਜ਼ਤਾਂ ਲੁੱਟਦੇ ਆ, ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ।
ਸੁਣੀ ਚੱਲਿਓ।
ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ। ਸਹੀ ਪੁੱਤਰ ਦੀ ਦਾਅਵਤ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ।
ਹਾਂਜੀ, ਕੁੜੀ ਕਹਿੰਦੀ ਆ ਕਿ ਮੈਂ ਇੱਕ ਬਾਬੇ ਕੋਲ ਗਈ ਆ ਤੇ ਬਾਬੇ ਨੂੰ ਕਿਹਾ ਕਿ ਮੇਰੇ ਔਲਾਦ ਕੋਈ ਨਹੀਂ ਹੈਗੀ, ਤੇ ਬਾਬੇ ਨੇ ਕਿਹਾ ਵੀ ਸਾਡੇ ਚੌਂਕੀਆਂ ਭਰਿਆ ਕਰ। ਤੇ ਕਹਿੰਦੀ ਵੀ ਮੈਂ ਪਹਿਲੀ ਚੌਂਕੀ ਭਰੀ ਤੇ ਉਹ ਮੈਨੂੰ ਬੇਹੋਸ਼ ਕਰਕੇ ਤੇ ਲੈ ਗਏ ਮੋਟਰ ਤੇ, ਤੇ ਮੁੜ ਕੇ ਮੋਟਰ ਤੇ ਪੰਜ ਜਣਿਆਂ ਨੇ ਹੋਰ ਚੌਂਕੀ ਭਰੀ। ਆਹ ਸੁਣ ਲਓ।
ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਤਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ। ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਬਾਹਰ ਵਾਪਸ ਆਈ ਆਪਣੇ ਘਰੇ।
ਕੁੜੀ ਵੀ ਐ ਸੋਹਣੀ ਸੁਨੱਖੀ ਆ। ਇਹਨੂੰ ਜਦੋਂ ਅਸੀਂ ਰੌਲਾ ਪਾਉਂਦੇ ਆ ਵੀ ਜਿਹਨੂੰ ਪਹਿਲਾਂ ਨਾਨਕ ਦਾ ਦਰਬਾਰ, ਬਾਕੀ ਮੱਕਿਓਂ ਪੜ੍ਹੇ ਉਜਾੜ। ਜਦੋਂ ਅਸੀਂ ਰੌਲਾ ਪਾਉਂਦੇ ਆ ਵੀ ਇਹਨਾਂ ਪਖੰਡੀਆਂ ਦਮੀਆਂ ਤੋਂ ਬਚੋ, ਇਹਨਾਂ ਢੋਂਗੀ ਬਾਬਿਆਂ ਤੋਂ ਬਚੋ, ਨਾ ਉਹ ਇਹਨਾਂ ਦੇ ਡੇਰਿਆਂ ਤੇ ਜਾਇਆ ਕਰੋ, ਪਰ ਤੁਸੀਂ ਤਾਂ ਗੱਲ ਕਿਸੇ ਦੀ ਮੰਨਣੀ ਥੋੜ੍ਹਾ, ਖਾਸ ਕਰਕੇ ਬੀਬੀਆਂ ਇਹ ਤੇ ਭੱਜ ਭੱਜ ਜਾਂਦੀਆਂ ਬਾਬੇ ਤੋਂ। ਹੁਣ ਇਹ ਕੁੜੀ ਕਹਿੰਦੀ ਵੀ ਮੈਂ ਉਹਦੇ ਡੇਰੇ ਤੇ ਗਈ ਤੇ ਮੈਨੂੰ ਉਹਨੇ ਨੀਂਦ ਵਾਲੀ ਕੋਈ ਦਵਾਈ ਪਿਆ ਤੀ ਤੇ ਮੁੜ ਕੇ ਪੰਜਾਂ ਜਾਣਿਆਂ ਨੇ ਗਾਜਰ ਗੁੱਲਾ ਕੀਤਾ। ਤੇ ਇੱਥੇ ਹੁਣ ਕੀ ਕਹੀਏ, ਹਾਸਾ ਵੀ ਆਉਂਦਾ ਆ ਤੇ ਰੋਣ ਵੀ ਆਉਂਦਾ ਆ ਵੀ ਇਹੋ ਜਿਹੇ ਬਾਬਿਆਂ ਦੇ ਚੰਗੁਲ 'ਚ ਫਸ ਕੇ ਤੇ ਆਪਣੀਆਂ ਇੱਜ਼ਤਾਂ ਨਿਲਾਮ ਕਰਦੀਆਂ ਫਿਰਦੀਆਂ ਕੁੜੀਆਂ। ਸੋ ਵੀਰ ਮੇਰਿਓ, ਪੰਜਾਬੀ ਵੀਰੋ, ਬਚੋ, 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 ਇਹਨਾਂ ਡੇਰੇਵਾਦੀਆਂ ਤੋਂ ਬਚੋ। ਇਹ ਲੋਕਾਂ ਦਾ ਖਾ ਕੇ ਇਹ ਵਿਹਲੜ ਸਾਧ ਆ, ਠੀਕ ਹੈ ਨਾ, ਇਹ ਵਿਹਲੜੀਆਂ ਖਾਣ ਗਿੱਝੇ ਆ ਤੇ ਸਾਡੇ ਲੋਕ ਵੀ ਵਿਹਲੜ ਇਹਨਾਂ ਕੋਲ ਜਾਣ ਗਿੱਝੇ ਆ। ਸੋ ਪੰਜਾਬੀ ਵੀਰੋ, ਇੰਨੀਆਂ ਕੁ ਮੇਰੀਆਂ ਬੇਨਤੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਬੀਬੀਆਂ ਤੱਕ ਪਹੁੰਚਾਓ ਜਿਹੜੀਆਂ ਭੱਜ ਭੱਜ ਬਾਬੇ ਦਾ ਸੰਦ ਫੜਦੀਆਂ।
ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਆਂਦੀ ਫੇਰ ਮੀਡੀਆ ਦੇ ਸਾਹਮਣੇ ਤੇ ਆਉਣਗੀਆਂ ਆਉਣਗੀਆਂ, ਫਿਰ ਜੱਜ ਬਣਨਗੀਆਂ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਅੱਛਾ, ਸਵਾਦ ਤੇ ਤੂੰ ਵੀ ਪੂਰੇ ਲਏ ਆ ਤੇ ਆਪੇ ਆਹਨੀ ਆ ਮੇਰੇ ਨਿਆਣਾ ਨਹੀਂ ਹੁੰਦਾ, ਠੀਕ ਹੈ ਨਾ, ਤੇ ਸਵਾਦ ਤੇ ਤੂੰ ਵੀ ਪੂਰੇ ਲਏ ਆ ਤੇ ਫਿਰ ਫਾਂਸੀ ਦੀ ਕੱਲਿਆਂ ਨੂੰ ਫਾਂਸੀ ਫਿਰ ਕੱਲੇ ਉਹਨੂੰ ਕਿੱਦਾਂ ਨਾਲ, ਤੈਨੂੰ ਵੀ ਨਾਲ ਹੀ ਦਿੰਦੇ ਆ।
ਸਜ਼ਾ ਦਿੱਤੀ ਜਾਵੇ।
ਪੰਜ ਜਾਣਿਆਂ ਨੇ।
ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ।
ਅੱਛਾ, ਇੱਕ ਪਾਸੇ ਤੂੰ ਕਹੀ ਜਾਂਦੀ ਹੈ ਪੰਜ ਜਾਣਿਆਂ ਨੇ ਕੀਤਾ ਤੇ ਇੱਕ ਪਾਸੇ ਜਾਨੀ ਕਹੀ ਜਾਂਦੀ ਹੈ ਕਿ ਮੈਨੂੰ ਪਤਾ ਹੀ ਕੁਛ ਨਹੀਂ ਕੀ ਕਰਤਾ ਮੇਰੇ ਨਾਲ।
ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ।
ਹੁਣ ਆਂਦੀ ਆ ਵੀ ਪਹਿਲਾਂ ਆਂਦੀ ਆ ਵੀ ਇਹਨਾਂ ਪੰਜਾਂ ਜਾਣਿਆਂ ਨੇ ਕੀਤਾ, ਫਿਰ ਕਹਿੰਦੀ ਮੈਨੂੰ ਹੋਸ਼ ਨਹੀਂ ਸੀ ਤੇ ਜਦੋਂ ਮੇਰੇ ਨਾਲ ਕਰਕੇ ਹਟ ਗਏ ਤੇ ਫਿਰ ਮੈਨੂੰ ਹੋਸ਼ ਆਈ। ਬੀਬੀ ਆਪਣੇ ਬਿਆਨਾਂ ਤੇ ਤੂੰ ਪੂਰੀ ਨਹੀਂ ਆਪੇ ਉਤਰਨ ਡਈ ਤੇ ਇੱਕ ਬੰਨਿਆਂ ਦੀ ਵੀ ਫਾਂਸੀ ਹੋਣੀ ਚਾਹੀਦੀ ਉਹਨਾਂ ਨੂੰ। ਬਾਕੀ ਵੀਰੋ, ਮੈਂ ਇਸ ਦੇ ਹੱਕ 'ਚ ਨਹੀਂ ਹੈਗਾ ਵੀ ਜਿਹੜੇ ਇਹ ਕੰਮ ਕਰਦੇ ਆ ਤੇ ਉਹ ਬਹੁਤ ਸੋਹਣਾ ਕਰਦੇ ਆ। ਉਹ ਤਾਂ ਗਲਤ ਕਰਦੇ ਕਰਦੇ ਸਾਡੇ ਲੋਕ ਜਾਣ ਬੁੱਝ ਕੇ ਭੱਜ ਭੱਜ ਕੇ ਇਹਨਾਂ ਕੋਲ ਜਾਂਦੇ ਆ ਤੇ ਫਿਰ ਕਸੂਰਵਾਰ ਕਿਹਨੂੰ ਠਹਿਰਾਈਏ? ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਇਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।